जगतार सिंह तारा के पास से लोड गाड़ी की है, महाराष्ट्र सलमान के पास जानी थी कटने के लिए।
ਹੂੰ ਹੂੰ
ठीक है जी, दूसरा चक्कर है मेरा ये।
ਪਹਿਲਾਂ ਕਿੰਨੇ ਪਸ਼ੂ ਲੈ ਕੇ ਗਿਆ?
10 लेके गया था जी, अब की बार 11 है। हाँ जी।
ਕਿਹੜੀ ਗੱਡੀ ਹੈ ਇਹ, ਕਿੰਨਾ ਨੰਬਰ?
ये अशोक लीलैंड है जी, 1915 बस HR 45 D 6206 number है गाड़ी का। हाँ जी।
ਇਹ ਕਿੰਨੇ ਸਮੇਂ ਤੋਂ ਤੁਸੀਂ ਗੱਡੀਆਂ ਭਰ ਰਹੇ ਹੈਗੇ ਉੱਥੋਂ?
ये दूसरा चक्कर है जी, गाड़ी को लिए 3 महीने में नहीं को।
ਕਿੰਨੇ ਰੁਪਏ ਤੈਨੂੰ ਦਿੰਦੇ ਸੀ ਆਉਣ ਜਾਣ?
ये 90,000 रुपये किराया देते हैं जी।
90,000 ਰੁਪਏ ਕਿਰਾਇਆ।
हाँ जी।
ਇਹ ਕਿੰਨੇ ਪਸ਼ੂ ਲੈ ਕੇ ਗਏ ਅੱਜ ਤੁਸੀਂ ਇੱਥੋਂ?
ये आज 11 भर रह गए जी, पिछले चक्कर 10 भर रह गए थे।
ਕਿੰਨੀ ਕਿੰਨੀ ਜਾਣੀ ਕਿ ਕਿਹੜੇ ਕਿਹੜੇ ਪਸ਼ੂ ਹੈਗੇ ਇਹਦੇ 'ਚ? ਗਾਵਾਂ ਵੀ ਹੈਗੀਆਂ ਇਹਦੇ 'ਚ?
हाँ जी, गायें भी है जी, बच्चे भी हैं इसमें।
ਕਿੰਨੀਆਂ ਗਾਵਾਂ, ਕਿੰਨੇ ਬੱਚੇ ਹੈ ਇਹਦੇ 'ਚ?
इसमें 3 बच्चे हैं जी, 11 गायें हैं।
ਕੀ ਕਰਦੇ ਕੀ ਆ ਤੁਸੀਂ ਲਿਜਾ ਕੇ ਉੱਥੇ?
ये तो मंडी में जाते हैं जी सलमान के पास, हम किराया लेते हैं सिर्फ अपनी गाड़ी का, बाकी सलमान इनके साथ करता है।
ਹੂੰ
ये जगतार सिंह तारा इनको माल बेचते हैं। हाँ जी।
ਤੇ ਗਾਹਾਂ ਅੱਗੇ ਮੰਡੀ 'ਚ ਲਿਜਾ ਕੇ ਕੀ ਕਰਦੇ ਇਹਨਾਂ ਪਸ਼ੂਆਂ ਦਾ?
ये उधर मंडी में जाते काट देते हैं उधर जाके, ये जगतार सिंह तारा ही बेचते हैं इधर माल को।
ਕਿੰਨੇ ਰੁਪਏ ਕੀਮਤ ਦਿੰਦੇ ਇੱਕ ਪਸ਼ੂ ਦੀ ਇਹਨਾਂ ਨੂੰ?
ये तो ये लेते हैं जी मंडी से, वो पिकअप खड़ी है उधर देख लेते अब ये वो भी साथ में थी हमारे, वो पीछे वही लेके आए थे उधर से। ये उधर उधर से गांव से माल खरीदते हैं अपना।
ਕੋਈ ਪੁਲਿਸ ਦੇ ਅਧਿਕਾਰੀ ਵੀ ਰਲੇ ਵੇ ਤੁਹਾਡੇ ਨਾਲ?
ये पता ही हम तो गाड़ी वाले हैं जिसमें। हाँ जी।
ਤੇ ਤੁਸੀਂ ਹੁਣ ਅੱਜ ਤੁਸੀਂ ਇੱਥੇ ਰੋਕਿਆ, ਪਿੰਡ ਵਾਲਿਆਂ ਰੋਕਿਆ ਗਾ, ਤੁਸੀਂ ਆਪਦੀ ਗਲਤੀ ਮੰਨਦੇ ਹੋ?
हाँ जी, गलती मान रहे जी हम।
ਹੂੰ।
हाँ जी।
ਤੁਹਾਡੇ ਨਾਲ ਕਿੰਨੇ ਬੰਦੇ ਹੈਗੇ ਆ ਨਾਲ ਹੋਰ?
हम तो अभी दो हैं जी, और भी गाड़ी है सर। ये जगतार सिंह तारा बहुत गाड़ियाँ भराता है, पंजाब नंबर भी चलती है। हाँ जी।
ਪਹਿਲਾਂ ਕਿੰਨੀਆਂ ਗੱਡੀਆਂ ਭਰਾ ਚੁੱਕੇ ਇੱਥੋਂ?
ये हमने दूसरा चक्कर मारा जी, क्योंकि हमने 3 महीने गाड़ी को लिए हो जी।
ਇਹ ਪਸ਼ੂਆਂ ਦਾ ਕੀ ਕਰਨਾ ਸੀ ਲਿਜਾ ਕੇ?
उधर काटने थे जी, ये सलमान के पास छोड़ के आने थे मंडी में।
ਤੁਹਾਡਾ ਨਾਮ ਕੀ ਹੈ, ਪਿੰਡ ਕਿਹੜਾ, ਕਿਹੜਾ ਰਾਜ ਹੈ?
मेरा नाम राहुल है जी, जिला करनाल है जी, गाँव टिकरी है।
ਮੇਰਾ ਨਾਮ ਨਾਜ਼ਮ ਸਿੰਘ ਨਾਜੀ ਹੈ ਜੀ।
ਕੀ ਕਹਿਣਾ ਚਾਹੁੰਦੇ?
ਮੈਂ ਕਹਿਣਾ ਚਾਹੁੰਦਾ ਸਰ, ਮੇਰਾ ਚੁੰਗਾ ਰੋਡ ਤੇ ਘਰ ਹੈ ਜੀ। ਮੇਰੇ ਘਰ ਦੇ ਕੋਲੇ ਜੀ ਅਮਰ ਸਿੰਘ, ਜਗਤਾਰ ਸਿੰਘ ਸਨ ਆਫ, ਉਹ ਗਊ ਦੀ ਤਸਕਰੀ ਕਰਦੇ ਆ ਜੀ। ਨਾਲ ਉਹਨਾਂ ਦੇ ਮਤਲਬ ਮੁਸਲਮ ਹੈਗੇ ਬੰਦੇ ਤਿੰਨ ਚਾਰ। ਰਾਤ ਮੈਂ ਆਪਦਾ ਵਾਹਣ ਵਾਹ ਰਿਹਾ ਸੀਗਾ ਜੀ, ਉਹ ਗਾਵਾਂ ਫੜੀ ਲਈ ਆ ਰਹੇ ਸੀਗੇ ਤੇ ਜਦੋਂ ਉਹ ਮੇਰੇ ਨਾਲ ਟਰੈਕਟਰ ਦੀਆਂ ਲਾਈਟਾਂ ਵੱਜੀਆਂ ਤੇ ਉਹ ਗਾਈਆਂ ਛੱਡ ਕੇ ਭੱਜ ਗਏ, ਮੇਰੇ ਘਰ ਵੜ ਗਏ। ਗਾਈਆਂ ਮੇਰੇ ਘਰ ਦੇ ਵਿੱਚ ਵੜ ਗਈਆਂ। ਮੈਂ ਆਪਦੇ ਘਰ, ਉਹ ਮੇਰੇ ਕੋਲ CCTV ਵੀ ਹੈਗੀਆਂ। ਉਸ ਤੋਂ ਬਾਅਦ ਇਹ 5 ਮਹੀਨਿਆਂ ਤੋਂ ਪਿਛਲੇ ਤੋਂ ਕੰਮ ਚੱਲਦਾ ਜੀ, ਠੀਕ ਹੈ ਨਾ? ਪਰ ਗੱਡੀ ਇਹ ਫਿਕਸ ਟਾਈਮ ਤੇ ਨਹੀਂ ਭਰਦੇ, ਕਿਤੇ ਕਿਸ ਟਾਈਮ, ਕਿਤੇ ਕਿਸ ਟਾਈਮ। ਅੱਜ ਅਸੀਂ ਜੀ ਗੱਡੀ ਇਹ ਰੋਕੀ ਆ, ਨਾਲ ਮੇਰੇ ਬਾਈ ਗੁਰਪ੍ਰੀਤ ਸੀਗਾ ਜੀ। ਇਹ ਗੱਡੀ ਦੇ ਵਿੱਚ ਮੰਨ ਕੇ ਚੱਲੋ ਕੱਟਣ ਵਾਲਾ ਮਾਲ ਆ ਜੀ। ਜਿਹੜਾ ਉਹ ਡਰਾਈਵਰ ਸੀ ਗੱਡੀ ਦਾ, ਉਹ ਵੀ ਇਹ ਗੱਲ ਆਪਦੇ ਮੂੰਹ ਨਾਲ ਮੰਨਿਆ ਵੀ ਮੇਰੀ ਜਿਹੜਾ ਹੈਗਾ ਮਾਲ ਗੱਡੀ ਦੇ ਵਿੱਚ ਭਰਿਆ ਵਾ, ਉਹ ਮਾਲ ਕੱਟਣ ਲਈ ਜਾ ਰਿਹਾ, ਠੀਕ ਹੈ ਨਾ ਜੀ? ਤੇ ਦੂਜੀ ਗੱਲ ਆ, ਕੋਈ ਮੰਨ ਲਓ ਜੀ ਜਾਨਵਰ ਇਹ ਦੁੱਧ ਵਾਲਾ ਨਹੀਂ, ਕੋਈ ਪ੍ਰੈਗਨੈਂਟ ਨਹੀਂ ਹੈਗਾ, ਠੀਕ ਹੈ ਨਾ ਜੀ? ਤੇ ਜਿਹੜਾ ਫੇਕ ਡਾਕੂਮੈਂਟਸ ਤਿਆਰ ਕੀਤੇ ਆ ਜੀ ਇਹਨਾਂ ਦੇ ਵੀ ਮੰਨ ਲਓ ਰਸਤੇ ਲਈ ਵੀ ਜਿਹੜੇ ਡਾਕੂਮੈਂਟਸ ਦਿਖਾਏ ਜਾਣ ਵੀ ਗਾਈਆਂ ਇੱਕ ਇਹ ਲਿਜਾ ਨਹੀਂ ਜੀ ਪਤਾ ਰਹੇ ਕਿੱਧਰ ਰਹੇ, ਮਤਲਬ ਅਕੋਰਡਿੰਗ ਉਹਦੇ ਕਹਿਣ ਦੇ ਅਕੋਰਡਿੰਗ ਵੀ ਮਹਾਰਾਸ਼ਟਰ ਚੱਲੀ ਹੈ ਗਾਂ, ਦੁੱਧ ਵਾਲੀ ਗਾਂ ਹੈ ਜਿਹੜੀ ਸਾਨੂੰ ਗੱਲ ਕਹੀ ਆ ਉਹਨੇ।
ਗਿਆ।
ਪਰ ਗਾਂ ਜਦੋਂ ਅਸੀਂ ਡਾਲਾ ਖਲਾ ਕੇ ਚੈੱਕ ਕੀਤੀ, ਮਾਲ ਉਹਦੇ ਵਿੱਚ ਸਾਰਾ ਕਾਟੂ ਆ ਜੀ। ਤਕਰੀਬਨ 11 ਤੱਕ ਵੱਡੇ ਨਗ ਆ ਜੀ ਗਾਵਾਂ, ਤਿੰਨ ਕੁ ਛੋਟੇ ਬੱਚੇ ਆ ਜੀ। ਪੁਲਿਸ ਪ੍ਰਸ਼ਾਸਨ ਤੋਂ ਤਾਂ ਇਹ ਮੰਗ ਕਰਦੇ ਆ ਜੀ ਵੀ ਇਹਨਾਂ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ, ਜਿਹੜੇ ਕੋਈ ਵੀ ਪਾਪ ਕਰਦੇ ਆ, ਪਾਪ ਤਾਂ ਪਾਪ ਹੀ ਆ ਦੀ ਗਊ ਦਾ।
ਮੇਰਾ ਨਾਮ ਹਰਜੀਤ ਸਿੰਘ ਸਹਿਣਾ ਜੀ, ਮੈਂ ਬੀਜੇਪੀ ਸਰਕਲ ਪ੍ਰਧਾਨ ਸਹਿਣਾ ਦਾ ਪ੍ਰਧਾਨ ਆ ਜੀ।
ਕੀ ਕਹਿਣਾ ਚਾਹਣਾ?
ਅੱਜ ਮੈਂ ਕਈ ਦਿਨਾਂ ਤੋਂ ਸਾਡੇ ਜੋ ਮੁੰਡੇ ਖੜ੍ਹੇ ਨੇ ਨਾਲ ਮੇਰੇ, ਇਹਨਾਂ ਨੇ ਵੀ ਫੋਨਾਂ ਦੱਸਿਆ ਸੀਗਾ ਵੀ ਇੱਥੇ ਗਾਈਆਂ ਦੀ ਸਮਗਲਿੰਗ ਹੋ ਰਹੀ ਆ। ਅਸੀਂ ਕਈ ਵਾਰੀ ਇਹ ਨਾਕਾਬੰਦੀ ਕੀਤੀ, ਫੜਨ ਦੀ ਕੋਸ਼ਿਸ਼ ਕੀਤੀ, ਪਰ ਨਾਕਾਮ ਹੋ ਜਾਂਦੀ ਸੀਗੀ, ਕਿਉਂਕਿ ਮੈਨੂੰ ਲੱਗਦਾ ਕਿ ਇਹਦੇ ਵਿੱਚ ਕੋਈ ਪ੍ਰਸ਼ਾਸਨ ਦਾ ਵੀ ਸਹਿ ਸੀ, ਕਿਉਂਕਿ ਪਿਛਲੀਆਂ ਗਾਈਆਂ ਫੜੀਆਂ ਗਈਆਂ ਉਦੋਂ ਗਾਈਆਂ ਨੂੰ ਤੋਰਿਆ ਗਿਆ। ਅੱਜ ਇਹਨਾਂ ਦਾ ਮੈਨੂੰ ਫੋਨ ਆਇਆ ਮੁੰਡਿਆਂ ਦਾ, ਜੋ ਮੇਰੇ ਬਹੁਤ ਜੁਝਾਰੂ ਮੁੰਡੇ ਆ, ਗਊਆਂ ਦੀ ਰਕਸ਼ਾ ਕਰ ਸੇਵਾ ਕਰਦੇ ਨੇ। ਇਹਨਾਂ ਨੇ ਮੌਕੇ 'ਤੇ ਹੀ ਗਾਂ ਦਾ ਇੱਕ ਟਰੱਕ ਭਰਿਆ ਫੜਿਆ। ਉਹਨਾਂ ਦੇ ਡਰਾਈਵਰ ਨੇ ਮੰਨਿਆ ਕਿ ਇਹ ਗਾਈਆਂ ਜੋ ਫੜੀਆਂ ਨੇ ਅਸੀਂ ਇੱਥੋਂ ਕੋਈ ਬੰਦਾ ਜਗਤਾਰ ਸਿੰਘ ਤਾਰੀ ਆ, ਉਹ ਤੋਂ ਮੁੱਲ ਲਈਆਂ ਨੇ, ਉਹ ਸਮਗਲਿੰਗ ਦਾ ਕੰਮ ਕਰਦੇ ਆ। ਇਹ ਕੱਟਣੇ ਵਾਸਤੇ, ਮੀਟ ਦੇ ਵਾਸਤੇ ਮਹਾਰਾਸ਼ਟਰ ਦੀ ਮੰਡੀ 'ਚ ਲੈ ਕੇ ਜਾਣੀਆਂ ਸੀਗੀਆਂ। ਉਹ ਡਰਾਈਵਰ ਨੇ ਪੂਰੀ ਸਾਡੇ ਸਾਹਮਣੇ ਸਟੇਟਮੈਂਟ ਦਿੱਤੀ ਆ। ਅਤੇ ਮੈਂ ਪ੍ਰਸ਼ਾਸਨ ਤੋਂ, ਪੁਲਿਸ ਤੋਂ ਇਹ ਮੰਗ ਕਰਦਾ ਕਿ ਜੋ ਧਾਰਾ ਸਖਤ ਕਰਕੇ ਇਹ ਜੋ ਇਹ ਗੈਂਗ ਆ ਸਾਰਿਆਂ ਨੂੰ ਫੜ ਕੇ ਇਹਨਾਂ ਨੂੰ ਬਹੁਤ ਕਾਰਵਾਈ ਕੀਤੀ ਜਾਵੇ। ਜੇਕਰ ਕਾਰਵਾਈ ਢਿੱਲ ਕੀਤੀ ਗਈ ਤਾਂ ਅਸੀਂ ਬਿਲਕੁਲ ਪੂਰਾ ਗਊ ਰਕਸ਼ਾ ਪੰਜਾਬ ਨਾਲ ਮਿਲ ਕੇ ਸੰਘਰਸ਼ ਕਰਾਂਗੇ ਅਤੇ ਆਪਾਂ ਪੂਰਾ ਅਸੀਂ ਗਾਈਆਂ ਦਾ ਰੱਖਣ ਲਈ ਪੂਰਾ ਵਚਨਬੱਧ ਹਾਂ।
ਇਹ ਜਿਹੜੇ ਅੰਦਰ ਪਸ਼ੂ ਹੈਗੇ ਆ, ਕਿੰਨੇ ਹੈਗੇ ਆ ਪਸ਼ੂ ਤੇ ਗਾਈਆਂ ਕਿੰਨੀਆਂ? ਤੇ ਯਾਨੀ ਕਿ
ਇਹ ਸਾਰੀਆਂ ਹੀ ਗਾਈਆਂ ਗਊ ਬੰਸੀ ਆ, 11-10 ਪਸ਼ੂ ਨੇ ਤੇ ਸਾਰੇ ਇਹ ਗਾਈਆਂ ਹੀ ਨੇ, ਗਊ ਬੰਸੀ ਆ। ਜਦੋਂ ਕਿ ਸਰਕਾਰ ਕੰਨੀਓਂ ਬਿਲਕੁਲ ਪਾਬੰਦੀ ਲਾਈ ਗਈ ਆ ਵੀ ਰਾਤ ਨੂੰ ਵੇਲੇ ਕੁ ਵੇਲੇ ਗਊ ਵੰਸ਼ ਨਹੀਂ ਫੜਨੀ। ਬਾਕੀ ਇਹਨਾਂ ਦੇ ਅਸੀਂ ਡਾਕੂਮੈਂਟ ਵੇਖੇ ਆ, ਉਹ ਬੋਕਸ ਬਣਾਏ ਹੋਏ ਨੇ, ਕੋਈ ਸ਼ਹਿਰ ਦਾ ਨਾਂ ਨਹੀਂ, ਕਿਸੇ ਡਾਕਟਰ ਦਾ ਨਾਂ ਨਹੀਂ, ਇਹ ਬੋਕਸ ਡਾਕੂਮੈਂਟ ਲਾ ਕੇ ਦੇ ਲੈ ਕੇ ਗਾਹਾਂ ਲੰਘਾਉਂਦੇ ਸੀਗੇ। ਇਹਨਾਂ ਦੇ ਵੀ ਅਸੀਂ 420 ਦਾ ਪਰਚਾ ਦਰਜ ਹੋਣ ਜਿਹਨੇ ਡਾਕੂਮੈਂਟ ਤਿਆਰ ਕੀਤੇ ਆ, ਉਹ ਸਾਡੇ ਕਸਟਡੀ 'ਚ ਆ ਕਾਗਜ਼ ਮੇਰੇ। ਤੇ ਬਿਲਕੁਲ ਡਰਾਈਵਰ ਨੇ ਆਪਣੀ ਐਡਮਿਟ ਕੀਤਾ ਸਟੇਟਮੈਂਟ ਦੇ ਕੇ ਸਾਡੇ ਸਾਹਮਣੇ ਵੀ ਇਹ ਗਾਈਆਂ ਕੱਟਣ ਵਾਲੇ ਕਹਿੰਦੇ ਅਸੀਂ ਇਹ ਕਦੇ ਵੀ ਗਊ ਰਕਸ਼ਾ ਦੀ ਸੰਮਤੀ ਨੂੰ ਇਹ ਕਦੇ ਸਹਿਣ ਨਹੀਂ ਕਰੂਗੀ ਕਿ ਗਊ ਵੰਸ਼ ਨੂੰ ਕੱਟਿਆ ਜਾਵੇ, ਉਹਨਾਂ ਦਾ ਮੀਟ ਵੇਚਿਆ ਜਾਵੇ। ਅਸੀਂ ਇਨਸਾਨ ਆ, ਅਸੀਂ ਬਿਲਕੁਲ ਇਹਦੀ ਰੱਖਿਆ ਲਈ ਤਿਆਰ ਆ, ਅਸੀਂ ਕੋਈ ਕਿਸੇ ਨਾਲ ਕਾਰਵਾਈ ਕਰਨ ਦੇ ਪਰੇ ਨਹੀਂ ਹਟਾਂਗੇ।
ਇਹ ਪੁਲਿਸ ਪ੍ਰਸ਼ਾਸਨ ਪਹੁੰਚਿਆ ਸੀਗਾ, ਵਾਪਸ ਚਲਾ ਗਿਆ, ਕੀ ਕਹਿਣਾ ਚਾਹੋਗੇ?
ਇਸ ਬਾਰੇ ਮੈਂ ਜੋ ਪੁਲਿਸ ਪ੍ਰਸ਼ਾਸਨ ਦੇ ਕੁਝ ASI ਵਗੈਰਾ ਆਏ ਸੀ, ਮੈਂ ਉਹਨਾਂ ਨੂੰ ਆਉਣ ਸਾਰ ਹੀ ਕਿਹਾ ਵੀ ਸਖਤ ਕਾਰਵਾਈ ਕਰੋ, ਪਰ ਉਹਨਾਂ ਨੇ ਮਾਹੌਲ ਵੇਖ ਕੇ ਸ਼ਾਇਦ ਕਿਸੇ ਕਾਰਨ ਕਰਕੇ ਚਲੇ ਗਏ। ਪਰੰਤੂ ਮੈਂ ਹੁਣੀ SHO ਨਾਲ ਹਾਇਰ ਆਫੀਸਰ ਨਾਲ ਫੋਨ 'ਤੇ ਗੱਲ ਕੀਤੀ ਆ, ਉਹ ਕਹਿੰਦੇ ਅਸੀਂ ਜਲਦੀ ਆ ਰਹੇ ਹਾਂ, ਮੈਂ ਵੇਟ ਕਰ ਰਿਹਾ। ਜੇਕਰ ਨਾ ਆਉਣਗੇ ਤਾਂ ਮੈਂ ਉਦੋਂ ਹਾਇਰ ਆਫੀਸਰ ਨਾਲ ਗੱਲ ਕਰਕੇ ਮੌਕੇ 'ਤੇ ਕਾਰਵਾਈ ਕਰਾਊਂਗਾ।
ਇੱਕ ਤਾਂ ਬਈ ਯਾਰ ਇਹਨਾਂ ਦੇ ਆਹ ਗੱਡੀ ਖੜੀ ਆ ਪਿੱਛੇ ਬਲੈਰੋ ਕੈਂਪਰ, ਇਹਨਾਂ ਨੇ ਅੱਗ ਬਹੁਤ ਮਚਾਈ ਵਿਆ। ਕਦੇ ਆਹ ਅੱਗ ਇੱਧਰ ਵੀ ਲੰਘੇ, ਕਦੇ ਇੱਧਰ ਲੰਘੇ, ਫੁੱਲ ਭਜਾ ਕੇ ਲਿਆਉਂਦੇ, ਹੌਲੀ ਨਹੀਂ ਤੋਰਦੇ। ਪਹਿਲੀ ਗੱਲ ਤਾਂ ਇਹ ਆ, ਇਹ ਰਾਤ ਸਾਡੇ 12 ਵਜੇ ਦੀ ਵੀ ਲੰਘੇ ਆ, ਜਦੋਂ ਇੱਥੇ ਡਾਕਟਰ ਦੇ ਘਰੋਂ ਇਹਨਾਂ ਨੇ ਗਾਂਗਾਂ ਫੜੀਆਂ ਨੇ, ਇਹਨੇ ਭਜਾਏ ਆਗੇ। ਮੇਰਾ ਵੀ ਕੱਚੇ ਰਾਹ ਦੀ ਘਰ ਹੈਗਾ। ਸਾਡੇ ਜਦੋਂ ਬਾਹਰ ਕੋਲ ਦੀ ਗੱਡੀ ਲੰਘਾਈ, ਮੈਂ ਤੇ ਇੱਕ ਮੁੰਡਾ ਖੜੇ ਸੀ, ਸਾਡੇ ਜਮਾ ਉੱਤੇ ਚੜਾ ਦੇਣੀ ਸੀ ਗੱਡੀ।
ਅਸੀਂ ਪਿੰਡ 'ਚ ਵੜ ਕੇ ਘੇਰਿਆ ਵੀ ਆ ਮੁੰਡਾ, ਮੇਰੇ ਕੋਲ ਉਹਦੀ ਵੀਡੀਓ ਵੀ ਹੈਗੀ ਆ ਬਕਾਇਦਾ, ਉਹ ਗੱਡੀ ਨੰਬਰ ਵੀ ਹੈਗਾ, ਉਹ ਬੰਦੇ ਦੀ ਵੀਡੀਓ ਵੀ ਹੈਗੀ ਆ। ਉਹ ਕਹਿੰਦਾ ਵੀ ਅਸੀਂ ਗੱਡੀਆਂ ਕਹਿੰਦਾ ਵੀ ਭਰਦੇ ਸੀਗੇ, ਉਹਦੇ ਕਰਕੇ ਤੂੰ ਤੰਗ ਬਹੁਤ ਕਰਿਆ। ਬਾਕੀ ਕੱਟਣ ਵਾਲਾ ਮਾਲਾ ਬਾਈ ਯਾਰ, ਤੈਨੂੰ ਪਤਾ ਯਾਰ ਇਹਦਾ ਗਲਤੀ ਹੁੰਦਾ। ਬਾਕੀ ਇਹਨਾਂ ਸਭ ਖਿਲਾਫ ਸਖਤ ਤੋਂ ਸਖਤ ਕਾਰਵਾਈ ਹੋਵੇ ਤੇ ਬਸ ਪ੍ਰਸ਼ਾਸਨ ਤੋਂ ਆਹੀ ਮੰਗ ਕਰਦੇ ਹਾਂ। ਤਾਂ ਇਹ 'ਚ ਦੋ ਤਿੰਨ ਤਾਂ ਬੱਸੇ ਜਾ ਬਾਈ ਯਾਰ ਤੇ 7-8 ਗਾਂਆਂ ਹੈਗੀਆਂ, 11 11 ਨਾਗ ਆ ਸਾਰੇ, ਟੋਟਲ 11 ਨਾਗ ਹੈਗੇ।
ਮੰਗ ਕੀ ਕਰਦੇ ਹੋ?
ਮੰਗ ਕਰਦੇ ਹਾਂ ਬਾਈ ਯਾਰ ਬਸ ਕਾਰਵਾਈ ਹੋਵੇ ਪ੍ਰਸ਼ਾਸਨ ਤੇ ਇਹਨਾਂ ਨੂੰ ਸਜ਼ਾ ਮਿਲੇ ਜਿਹੜੀ ਹੈਗੀ ਆ ਬਣਦੀ ਆ ਕਾਰਵਾਈ ਤਾਂ।
ਜਸਪਾਲ ਸਿੰਘ ਮੇਰਾ ਨਾਂ ਜੀ, ਚੁੰਗਾ ਮੇਰਾ ਪਿੰਡ ਆ। ਇੱਥੋਂ ਗੱਡੀਆਂ ਦੋ ਗੇੜੇ ਆਪ ਡਰਾਈਵਰ ਮੰਨ ਚੁੱਕਿਆ ਵੀ ਇੱਥੋਂ ਮੈਂ ਦੋ ਗੇੜੇ ਲੈ ਗਿਆ ਜੀ। ਇਹ ਬਹੁਤ ਵੱਡਾ ਪਾਪ ਆ ਜੀ। ਅੱਜ ਗੱਡੀ ਘੇਰ ਲਈ ਨਾਜੀ ਸਿੰਘ ਨੇ, ਉਹਨਾਂ ਨੇ ਘੇਰ ਕੇ ਗੱਡੀ ਸਾਨੂੰ ਸੱਦਿਆ। ਅਸੀਂ ਇਸ ਮੰਗ ਕਰਦੇ ਹਾਂ ਜੀ, ਇਹਦਾ ਸਖਤ ਤੋਂ ਸਖਤ ਇਹਨਾਂ ਤੇ ਸਜ਼ਾ ਹੋਵੇ, ਪਾਪ ਹੋਣਾ ਨਹੀਂ ਚਾਹੀਦਾ। ਠੀਕ ਆ ਜੀ। ਇਹ ਦੋ ਗੱਡੀਆਂ ਆਪ ਖੁਦ ਉਹ ਜਿਹੜਾ ਡਰਾਈਵਰ ਆ ਉਹ ਮੰਨ ਚੁੱਕਿਆ ਹੈਗਾ। ਉਹ ਕਹਿੰਦਾ ਕਾਟੂ ਮਾਲ ਦੇ ਵਿੱਚ ਜਾ ਰਹੀਆਂ ਤੇ ਇਹ ਗਾਈਆਂ ਨੂੰ ਦੇਖ ਵੀ ਸਕਦੇ ਹੋ ਜੀ, ਇਹਦੇ ਵਿੱਚ ਕੋਈ ਗਾਈ ਵੀ ਦੁੱਧ ਵਾਲੀ ਨਹੀਂ ਹੈਗੀ। ਤੇ ਅਸੀਂ ਪ੍ਰਸ਼ਾਸਨ ਤੋਂ ਇਹ ਮੰਗ ਮਾਰਦੇ ਹਾਂ ਵੀ ਨਾ ਕੱਟੀਆਂ ਜਾਣ, ਇਹ ਪਾਪ ਨਾ ਹੋਵੇ। ਧੰਨਵਾਦ ਜੀ। ਪੁਲਿਸ ਨੂੰ ਤਾਂ ਇਹ ਕਹਿਣਾ ਜੀ ਵੀ ਤੁਸੀਂ ਇਹਨਾਂ ਦੇ ਸਖਤ ਕਾਰਵਾਈ ਕਰੋ, ਨਹੀਂ ਕਰਦੇ ਤਾਂ ਗਾਹਾਂ ਆਪੇ ਪਰਮਾਤਮਾ ਦੇਖ ਲੂਗਾ ਜੀ। ਠੀਕ ਆ ਜੀ। ਮਹਾਰਾਜ ਕੋਲ ਸਾਡੀ ਮੰਗ।